ਸ਼੍ਰੀ ਅਨੰਦਪੁਰ ਸਾਹਿਬ ਨੂੰ ਜਦੋਂ ਤੁਰਕਾਂ ਅਤੇ ਪਹਾੜੀ ਰਾਜਿਆਂ ਨੇ ਘੇਰਾ ਪਾਇਆ ਹੋਇਆ ਸੀ, ਤਾਂ ਉਸ ਵਕਤ ਇੱਕ ਦਿਨ ਹਨੇਰੀ ਰਾਤ ਵਿੱਚ ਭਾਈ ਸ਼ੇਰ ਸਿੰਘ ਅਤੇ ਨਾਹਰ ਸਿੰਘ ਨੇ ਮੁਗਲਾਂ ਦੇ ਲਸ਼ਕਰ ਉੱਤੇ ਅਚਾਨਕ ਹਮਲਾ ਕਰ ਦਿੱਤਾ, ਕਿਉਂਕਿ ਮੁਗਲ ਅਤੇ ਪਹਾੜੀ ਰਾਜੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਈ ਬੈਠੇ ਸਨ। ਕੋਈ ਪੇਸ਼ ਨਾ ਚੱਲਦੀ ਦੇਖ ਕੇ ਮੁਗਲਾਂ ਅਤੇ ਪਹਾੜੀ ਰਾਜਿਆਂ ਨੇ ਚਾਰੇ ਪਾਸੇ ਤੋਂ ਘੇਰਾ ਪਾਇਆ ਹੋਇਆ ਸੀ ਕਿ ਕੋਈ ਵੀ ਖਾਣੇ ਪੀਣੇ ਦੀ ਰਸਦ ਅੰਦਰ ਨਾ ਜਾ ਸਕੇ ਤੇ ਨਾ ਹੀ ਕੋਈ ਸਿੰਘ। ਪਰ ਸਿੰਘਾਂ ਦੇ ਅਚਨਚੇਤ ਹਮਲੇ ਨਾਲ ਮੁਗਲ ਹਿੱਲ ਗਏ। ਉਹਨਾਂ ਦੇ ਕਾਫੀ ਆਦਮੀ ਮਾਰੇ ਗਏ ਤਾਂ ਸੂਬਾ ਜ਼ਬਰਦਸਤ ਖਾਂ ਅਤੇ ਵਜ਼ੀਰ ਖਾਂ ਨੇ ਗੁੱਸੇ ਵਿੱਚ ਆ ਕੇ ਪਹਾੜੀ ਰਾਜਿਆਂ ਨੂੰ ਫਿਟਕਾਰਾਂ ਲਗਾਈਆਂ ਅਤੇ ਕਿਹਾ ਕਿ ਸਾਡੇ ਸਾਰੇ ਸੈਨਿਕ ਮਾਰੇ ਜਾ ਰਹੇ ਸਨ ਤੇ ਤੁਸੀਂ ਖੜ੍ਹੇ ਤਮਾਸ਼ਾ ਵੇਖ ਰਹੇ ਸੀ। ਤੁਰਕਾਂ ਨੇ ਆਖਿਆ ਕਿ ਅਸੀਂ ਜਾ ਰਹੇ ਹਾਂ, ਤੁਸੀਂ ਜਾਣੋ ਜਾਂ ਫਿਰ ਸਿੱਖ ਜਾਣਨ। ਤਾਂ ਭੀਮ ਚੰਦ ਨੇ ਮੌਕਾ ਵਿਚਾਰਿਆ ਅਤੇ ਕਿਹਾ ਕਿ ਨਵਾਬ ਸਾਹਿਬ, ਅਸੀਂ ਤਾਂ ਸਦਾ ਹੀ ਤੁਹਾਨੂੰ ਬੜੀ ਚੰਗੀ ਤਰ੍ਹਾਂ ਦੱਸਦੇ ਰਹੇ ਹਾਂ ਕਿ ਗੁਰੂ ਜੀ ਦੇ ਸਿੰਘ ਬੜੇ ਧਾੜਵੀ ਅਤੇ ਨਿਡਰ ਹਨ, ਇਹਨਾਂ ਤੋਂ ਸਾਵਧਾਨ ਹੋ ਕੇ ਰਹਿਣਾ। ਫਿਰ ਸੂਬਿਆਂ ਨੂੰ ਰਾਜ਼ੀ ਕਰਨ ਵਾਸਤੇ ਰਾਜਿਆਂ ਨੇ ਉਹਨਾਂ ਨੂੰ ਬਹੁਤ ਸਾਰਾ ਧਨ ਦਿੱਤਾ, ਜਿਸ ਕਰਕੇ ਸੂਬੇ ਫਿਰ ਠਹਿਰਨ ਵਾਸਤੇ ਮੰਨ ਗਏ ਅਤੇ ਮੋਰਚਿਆਂ ਦੀ ਦੇਖਭਾਲ ਕਰਕੇ ਆਪਣੀਆਂ ਫੌਜਾਂ ਨੂੰ ਤਕੜਾਈ ਨਾਲ ਰਹਿਣ ਦੀ ਪੱਕੀ ਕੀਤੀ। ਇੱਕ ਦਿਨ ਤੀਜੇ ਪਹਿਰ ਗੁਰੂ ਜੀ ਸਿੰਘ ਸੂਰਮਿਆਂ ਵਿੱਚ ਦੀਵਾਨ ਸਜਾ ਕੇ ਉੱਚੀ ਜਗ੍ਹਾ ਉੱਤੇ ਬੈਠੇ ਹੋਏ ਸਨ। ਤਦ ਆਪ ਜੀ ਨੇ ਚਾਰ ਚੁਫੇਰੇ ਨਜ਼ਰ ਕਰਕੇ ਵੇਖਿਆ ਤਾਂ ਨੇੜੇ ਨੇੜੇ ਤੁਰਕਾਂ ਦੇ ਬੇਅੰਤ ਡੇਰੇ ਲੱਗੇ ਹੋਏ ਸਨ। ਤਦ ਆਪ ਜੀ ਨੇ ਹੁਕਮ ਕੀਤਾ ਕਿ ਦੋ ਤੋਪਾਂ ਲਿਆ ਕੇ ਇਸ ਉੱਚੀ ਥਾਂ ਤੋਂ ਬਿਨਾਂ ਡੇਰਿਆਂ ਉੱਤੇ ਗੋਲੇ ਮਾਰੋ। ਸਿੰਘਾਂ ਨੇ ਹੁਕਮ ਸੁਣ ਕੇ ਤਤਛਣ ਹੀ ਦੋ ਤੋਪਾਂ, ਇੱਕ ਬਾਗਨ ਤੇ ਦੂਜੀ ਬਿੱਜ ਘੋਖ ਲਿਆ ਕੇ ਉਹਨਾਂ ਨੂੰ ਤਿਆਰ ਕਰਕੇ ਦੜਾਦੜ ਗੋਲੇ ਦੁਸ਼ਮਣਾਂ ਉੱਤੇ ਬਰਸਾਉਣੇ ਆਰੰਭ ਕਰ ਦਿੱਤੇ। ਸੂਬੇ ਦੇ ਤੰਬੂ ਦਾ ਕਲਸ਼ ਤੇ ਤੁਰਕੀ ਝੰਡਾ ਪਹਿਲੇ ਗੋਲੇ ਨਾਲ ਹੀ ਉੱਡ ਗਿਆ। ਤੁਰਕੀ ਝੰਡਾ ਜ਼ਮੀਨ ਤੇ ਡਿੱਗ ਪਿਆ ਤੇ ਰੌਲਾ ਪੈ ਗਿਆ। ਇਹ ਵੇਖ ਕੇ ਦੁਸ਼ਮਣਾਂ ਦੇ ਹਿਰਦੇ ਕੰਬ ਉੱਠੇ ਅਤੇ ਆਪਣੇ ਆਪ ਨੂੰ ਲੈ ਕੇ ਪਿੱਛੇ ਭੱਜ ਗਏ। ਗੁਰੂ ਜੀ ਨੇ ਤੋਪਾਂ ਦੀ ਗੋਲਾਬਾਰੀ ਸ਼ਾਮ ਤੱਕ ਜਾਰੀ ਰੱਖੀ, ਜਿਸ ਨਾਲ ਹਜ਼ਾਰਾਂ ਤੁਰਕ ਸੈਨਿਕ ਤੇ ਘੋੜੇ ਮਰ ਖਪ ਗਏ। ਸੋਦਰ ਦਾ ਪਾਠ ਸੁਣ ਕੇ ਆਪ ਜੀ ਨੇ ਤੋਪਾਂ ਬੰਦ ਕਰਵਾ ਕੇ ਡੇਰੇ ਲੈ ਆਂਦੀਆਂ ਤੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਖਾਲਸੇ ਵਿੱਚ ਵਰਤਾਈ। ਵਜੀਦ ਖਾਂ ਸੂਬਾ ਆਪਣੇ ਡੇਰੇ ਨੂੰ ਬਹੁਤ ਪਿੱਛੇ ਲੈ ਗਿਆ ਤੇ ਨਵੇਂ ਮੋਰਚੇ ਤਿਆਰ ਕਰਵਾ ਕੇ ਆਪਣੇ ਆਦਮੀਆਂ ਨੂੰ ਤਕੜੇ ਹੋ ਕੇ ਰਹਿਣ ਦੀ ਪੱਕੀ ਕੀਤੀ। ਤੁਰਕਾਂ ਦੇ ਡੇਰੇ ਦੂਰ ਪਿੱਛੇ ਹਟ ਜਾਣ ਕਰਕੇ ਸਿੰਘ ਫਿਰ ਹਨੇਰੇ ਸਵੇਰੇ ਤੁਰਕਾਂ ਤੋਂ ਬਚ ਕੇ ਸ੍ਰੀ ਅਨੰਦਪੁਰ ਸਾਹਿਬ ਵਿੱਚ ਆਣ ਕੇ ਪ੍ਰਵੇਸ਼ ਕਰਨ ਲੱਗੇ। ਨਵੇਂ ਸਿੰਘਾਂ ਨੂੰ ਮਿਲ ਕੇ ਜਦ ਸਿੰਘ ਅੰਦਰੋਂ ਜੈਕਾਰੇ ਛੱਡਦੇ ਤਾਂ ਤੁਰਕ ਬੜੇ ਹੈਰਾਨ ਹੁੰਦੇ ਕਿ ਇਹ ਸਿੰਘ ਬਾਹਰੋਂ ਅੰਦਰ ਕਿਸ ਤਰ੍ਹਾਂ ਲੰਘ ਜਾਂਦੇ ਹਨ। ਇਸ ਤਰ੍ਹਾਂ ਜਦ 2-3 ਮਹੀਨੇ ਬੀਤ ਗਏ ਤਾਂ ਸੂਬਿਆਂ ਨੇ ਇਹੀ ਸਲਾਹ ਪਕਾਈ ਕਿ ਗੁਰੂ ਗੋਬਿੰਦ ਸਿੰਘ ਜੀ ਨਾਲ ਲੜਿਆਂ ਸਾਡੀ ਪੂਰੀ ਨਹੀਂ ਪੈਣੀ। ਅਨੰਦਪੁਰ ਸਾਹਿਬ ਦੇ ਦੂਰ ਦੂਰ ਤੱਕ ਚਾਰ ਚੁਫੇਰੇ ਘੇਰਾ ਪਾ ਕੇ ਬੈਠੇ ਰਹੋ। ਅੰਨ ਦਾਣਾ ਅੰਦਰ ਕੁਝ ਨਾ ਜਾਣ ਦਿਓ। ਹੁਣ ਹੋਰ ਕੋਈ ਉਪਾਅ ਨਹੀਂ ਹੋ ਸਕਦਾ। ਬਾਕੀ ਇਤਿਹਾਸ ਅਗਲੀ ਵੀਡੀਓ ਵਿੱਚ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।